ਅੱਜ ਬਲਟਨ ਪਾਰਕ ਦੇ ਵਿੱਚ ਜਿਹੜੀ ਰਾਇਲ ਸਰਕਸ ਲੱਗੀ ਹੈ, ਰਾਇਲ ਸਰਕਸ ਦੇ ਵਿੱਚ ਇੱਕ ਬਹੁਤ ਵੱਡੀ, ਜਿਹਨੂੰ ਮੈਂ ਕਹੂੰਗਾ ਧਾਂਦਲੀ ਨਜ਼ਰ ਆ ਰਹੀ ਹੈ। ਇੱਥੇ 5000 ਸਕੁਅਰ ਫੀਟ ਦੇ ਹਿਸਾਬ ਨਾਲ ਜਗ੍ਹਾ ਅਲਾਟ ਹੋਈ ਹੈ ਰਾਇਲ ਸਰਕਸ ਨੂੰ, ਤੇ ਉਹਨਾਂ ਨੇ ਜਿਹੜੀ ਹੈ ਜਗ੍ਹਾ ਐਕਵਾਇਰ ਕੀਤੀ ਹੈ, ਉਹ ਕੀਤੀ ਹੈ 1,20,000 ਸਕੁਅਰ ਫੁੱਟ ਦੇ ਆਸ-ਪਾਸ। ਸਾਡਾ ਕਹਿਣ ਦਾ ਮਤਲਬ ਇਹ ਹੈ ਕਿ 5000 ਸਕੁਅਰ ਫੁੱਟ ਜਗ੍ਹਾ ਕਾਗਜ਼ਾਂ ਦੇ ਵਿੱਚ
5 ਰੁਪਏ।
ਤੇ 1,20,000 ਸਕੁਅਰ ਫੁੱਟ ਜਗ੍ਹਾ ਦਾ ਉਹਨਾਂ ਨੇ ਕਬਜ਼ਾ ਕੀਤਾ, ਤੇ 5 ਰੁਪਏ ਸਕੁਅਰ ਫੁੱਟ ਜਗ੍ਹਾ ਜਿਹੜੀ ਕਾਰਪੋਰੇਸ਼ਨ ਦੀ ਫੀਸ ਹੈ, ਸਰਕਾਰੀ ਫੀਸ ਦੇ ਹਿਸਾਬ ਨਾਲ ਅਲਾਟ ਹੋਈ ਹੈ। ਜੇ ਇਹ ਜਗ੍ਹਾ 5000 ਸਕੁਅਰ ਫੁੱਟ 5 ਰੁਪਏ ਦੇ ਹਿਸਾਬ ਨਾਲ ਹੋਈ ਹੈ, ਤੇ ਇਹਨਾਂ ਨੇ 1,20,000 ਸਕੁਅਰ ਫੁੱਟ ਕਿਹਦੇ ਕਹਿਣ ਤੇ ਕੀਤੀ? ਪਹਿਲੀ ਤਾਂ ਗੱਲ ਇਹ ਵਾ, ਇੱਥੇ ਹਿੰਦੁਸਤਾਨ ਨਹੀਂ ਪੂਰੇ ਵਰਲਡ ਦਾ, ਵਿਸ਼ਵ ਦਾ ਇੱਕ ਬਹੁਤ ਵੱਡਾ ਤਿਉਹਾਰ ਹੈ ਜਿਹਨੂੰ ਆਪਾਂ ਦੀਪਾਵਲੀ ਕਹਿੰਦੇ ਆ। ਉਸ ਤਿਉਹਾਰ ਤੇ ਪੂਰੇ ਜਲੰਧਰ ਦੇ ਵਾਸੀ ਆਪਣਾ ਰੋਜ਼ਗਾਰ ਪਟਾਕਿਆਂ ਦੀ ਮਾਰਕੀਟ ਲਗਾ ਕੇ ਉਹਦੇ ਬਾਬਤ ਆਪਣਾ ਰੋਜ਼ਗਾਰ ਕਮਾਉਂਦੇ ਆ, ਮਿਹਨਤ ਕਰਕੇ ਕਮਾਉਂਦੇ ਆ। ਤੇ ਪਟਾਕਾ ਕਾਰੋਬਾਰੀਆਂ ਨੂੰ ਪਿਛਲੇ ਸਾਲ ਇਹ ਜਗ੍ਹਾ ਦਿੱਤੀ ਗਈ ਸੀ, ਇਹੀ ਜਗ੍ਹਾ 10,000, 10 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ। ਇਹਨਾਂ ਨੂੰ 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਜਗ੍ਹਾ ਕਿਸ ਹਿਸਾਬ ਨਾਲ ਦਿੱਤੀ ਗਈ? ਪਹਿਲੀ ਤਾਂ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਜਲੰਧਰ ਦੇ ਵਾਸੀ ਜਿਹੜੇ ਹੈਗੇ ਆ, ਉਹ ਜਲੰਧਰ ਦੇ ਰਹਿਣ ਵਾਲੇ ਜਿਹੜੇ ਜਿੰਨੇ ਵੀ ਲੋਕ ਆ ਪਟਾਕੇ ਦਾ ਕਾਰੋਬਾਰ ਕਰਦੇ ਆ, ਉਹ ਜਲੰਧਰ ਦੇ ਆ। ਇੱਥੇ ਜੋਕਰਾਂ ਨੂੰ ਸਸਤਾ ਤੇ ਜਲੰਧਰ ਵਾਸੀਆਂ ਨੂੰ ਮਹਿੰਗਾ। ਜੋਕਰਾਂ ਵਾਸਤੇ ਜਗ੍ਹਾ ਸਸਤੀ ਆ ਤੇ ਜਲੰਧਰ ਵਾਸੀਆਂ ਵਾਸਤੇ ਜਗ੍ਹਾ ਮਹਿੰਗੀ ਆ।
ਸਰ, ਕਿਹਦੀ ਨਲਾਇਕੀ ਨਜ਼ਰ ਆਉਂਦੀ ਹੈ ਇਹਦੇ ਵਿੱਚ ਕਿ 5000 ਸਕੁਅਰ ਫੁੱਟ ਜਗ੍ਹਾ ਮਿਲੀ ਸੀ ਔਰ 1 ਲੱਖ ਕਿੰਨੇ ਹਜ਼ਾਰ ਸਕੁਅਰ ਫੁੱਟ ਜਿਹੜੀ ਕਿ ਇੱਥੇ ਕਬਜ਼ਾ ਕੀਤਾ ਗਿਆ, ਕਿਹਦੀ ਨਲਾਇਕੀ ਨਜ਼ਰ ਆਉਂਦੀ ਹੈ?
1,20,000 ਸਕੁਅਰ ਫੁੱਟ ਦੇ ਆਸ-ਪਾਸ ਹੈ। ਇਹ ਇਹ ਸਾਫ਼ ਜਿਹੜੀ ਨਲਾਇਕੀ ਹੈ ਕਾਰਪੋਰੇਸ਼ਨ ਅਫਸਰਾਂ ਦੀ ਹੈ ਜੀ।
ਉਹਨਾਂ ਦੇ ਅਫਸਰਾਂ ਦੀਆਂ ਮਿਲੀ ਭਗਤ ਦੇ ਨਾਲ ਹੀ ਇਹ ਹੋ ਰਿਹਾ ਹੈ। ਜਦੋਂ ਅਸੀਂ ਅੱਜ ਇਹ ਮੁੱਦਾ ਚੱਕਣ ਦੀ ਕੋਸ਼ਿਸ਼ ਕੀਤੀ, ਅੱਜ ਇੱਥੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਵੀ ਮੇਰੇ ਖਿਆਲ ਨਾਲ ਆਏ ਹੋਏ ਆ ਤੇ ਇਹ ਬਿਹਾਰੀ ਵਾਲੇ ਵੀ ਆ ਗਏ ਕਿ ਵੀ ਇਹ ਆਪਣਾ ਜਿੱਦਾਂ ਅਸੀਂ ਕਹਿ ਸਕਦੇ ਹਾਂ ਕਿ ਵੀ ਇਹ ਜਗ੍ਹਾ ਤੁਸੀਂ ਵੱਧ ਐਕਵਾਇਰ ਕਰ ਲਈ।
ਗੌਤਮ ਜੈਨ ਵੀ ਆਏ ਸੀ। ਇਹ ਇਹਨਾਂ ਨੂੰ,
ਕਿਆ 15-20 ਦਿਨ ਕਾਰਪੋਰੇਸ਼ਨ ਸੁੱਤੀ ਪਈ ਸੀ?
ਹਾਂ, ਇਹ ਇਹਨਾਂ ਨੂੰ ਅੱਜ ਹੀ ਯਾਦ ਆ।
1.5 ਮਹੀਨਾ ਹੋ ਗਿਆ ਜੀ।
ਇਹਨਾਂ ਨੂੰ ਅੱਜ ਡੇਢ ਮਹੀਨਾ ਹੋ ਗਿਆ ਜੀ, ਜਿੱਦਾਂ ਮੇਰੇ ਦੋਸਤ ਨੇ ਕਿਹਾ ਵਾ, ਡੇਢ ਮਹੀਨਾ ਹੋ ਗਿਆ ਇੱਥੇ ਲੱਗੀ ਨੂੰ ਸਰਕਸ।
ਤੇ ਕਰੋੜਾਂ ਦੀ ਧਾਂਦਲੀ ਹੋ ਗਈ।
ਜਲੰਧਰ ਸ਼ਹਿਰ ਦੇ ਵਿੱਚ ਕਿਸੇ ਵੀ ਗਰੀਬ ਆਦਮੀ ਨੇ ਜੇ ਫੜੀ ਲਾਣੀ ਹੁੰਦੀ ਹੈ, ਇਹ ਤੁਸੀਂ ਸਾਰੇ ਜਾਣੂ ਆ ਇਸ ਚੀਜ਼ ਤੋਂ, ਫੜੀ ਲਗਾਣੀ ਹੈ, ਉਹਦੀ ਕਾਰਪੋਰੇਸ਼ਨ ਪਰਚੀ ਕੱਟਦੀ ਹੈ। ਜੇ ਉਹ ਕਿਤੇ ਫੜੀ ਵੱਧ ਲਾ ਲਵੇ, ਉਹਦਾ ਸਮਾਨ ਚੱਕ ਕੇ ਲੈ ਜਾਂਦੀ ਹੈ। ਕਿਆ ਉਹ ਗਰੀਬ ਆਦਮੀ ਕਸੂਰਵਾਰ ਹੈ? ਇਹਨਾਂ ਦਾ ਜਿਹੜਾ ਰਾਇਲ ਸਰਕਸ ਵਾਲੇ ਮਾਲਕਾਂ ਦਾ ਕਾਰਪੋਰੇਸ਼ਨ ਦੇ ਨਾਲ ਕੀ ਇਹਨਾਂ ਦੀ ਸੈਟਿੰਗ ਹੈ, ਕੀ ਹੈ, ਇਹਦੀ ਆਪਾਂ ਕਹਿੰਦੇ ਜਾਂਚ ਹੋਣੀ ਚਾਹੀਦੀ ਹੈ।
ਜਿਹੜੀ ਇਹਨਾਂ ਨੂੰ ਰੇਟ ਘੱਟ
ਇਹ ਬਹੁਤ ਵੱਡਾ ਇੱਕ ਧਾਂਦਲੀ ਇਹਦੇ ਵਿੱਚ ਹੋਈ ਹੈ, ਮਤਲਬ ਤੁਸੀਂ ਇਹ ਕਹਿ ਲਓ ਕਰੋੜਾਂ ਦੇ ਹਿਸਾਬ ਨਾਲ, ਕਰੋੜਾਂ ਦੇ ਹਿਸਾਬ ਨਾਲ ਧਾਂਦਲੀ ਹੋਈ ਹੈ।
ਕਰੋੜਾਂ ਦੀ।
5 ਰੁਪਈਏ ਸਕੁਏਅਰ ਫੁੱਟ ਜਗ੍ਹਾ ਤੇ ਦੀਵਾਲੀ ਦੇ ਕਾਰੋਬਾਰੀਆਂ ਨੂੰ 10 ਰੁਪਏ ਸਕੁਏਅਰ ਫੁੱਟ ਜਗ੍ਹਾ।